ਪੈਨਸ਼ਨ ਨੂੰ ਬਹਾਲ ਕਰਨਗੇ ਤੇ ਡੀਏ ਵਰਗਾ ਜਿਹੜਾ ਸਾਡਾ ਅਧਿਕਾਰ ਹੈ, ਉਹਨੂੰ ਹੁਣ ਲਾਗੂ ਕਰ ਦੇਣਗੇ, ਉਹਨੂੰ ਹੁਣ ਰੈਗੂਲਰ ਕਰ ਦੇਣਗੇ। ਪਰ ਇਹਨਾਂ ਨੇ ਇਸ ਤੋਂ ਬਿਲਕੁਲ ਉਲਟ ਕੀਤਾ ਅਤੇ ਇਹ ਆਮ ਆਦਮੀ ਦੇ ਖਾਸ ਬੰਦੇ ਬਣ ਗਏ। ਹੁਣ ਇੱਥੋਂ ਤੱਕ ਆ ਗਏ ਕਿ ਅੰਨਦਾਤਾ ਨੂੰ ਨਾਲੇ ਕੁੱਟਿਆ ਤੇ ਨਾਲੇ ਉਹਨਾਂ ਦੀਆਂ ਟਰਾਲੀਆਂ ਚੁੱਕ ਕੇ ਲੈ ਗਏ, ਗੁਰਲਾਲ ਸਿੰਘ ਘਨੌਰ ਵਰਗੇ। ਅਤੇ ਇਹੋ ਜਿਹੇ ਇਹਨਾਂ ਨੇ ਕਾਰਨਾਮੇ ਕੀਤੇ। ਇਹਨਾਂ ਦੇ ਕਾਰਨਾਮਿਆਂ ਸਦਕਾ ਹੀ ਇਹਨਾਂ ਲੋਕ ਸਭਾ ਹਾਰੀ ਹੈ, ਇਹਨਾਂ ਪੰਚਾਇਤ ਚੋਣਾਂ ਹਾਰੀਆਂ ਨੇ ਤੇ ਦਿੱਲੀ ਜਿਹੜਾ ਕੇਜਰੀਵਾਲ ਕਹਿੰਦਾ ਸੀ ਮੈਂ 25 ਸਾਲ ਨਹੀਂ ਛੱਡਣੀ, ਉਹ ਬੁਰੀ ਤਰ੍ਹਾਂ ਹਾਰ ਕੇ ਹੁਣ ਪੰਜਾਬ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਹੈ। ਮੀਡੀਆ, ਸ਼ਰਾਬ ਮਾਫੀਆ ਦਾ ਮੁਖੀ ਮਨੀਸ਼ ਸਿਸੋਦੀਆ ਹੁਣ ਪੰਜਾਬ ਦਾ ਇੰਚਾਰਜ ਲਾਤਾ ਹੈ। ਸਾਥੀਓ, ਇਹਨਾਂ ਤੋਂ ਕੀ ਆਸ ਕਰਦੇ ਹੋ? ਸਿੱਖਿਆ ਵਿਭਾਗ ਦੇ 2018 ਦੇ ਨਿਯਮ, ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਚੈਲੰਜ ਕਰਨ ਦਾ ਸਿਹਰਾ ਗਵਰਨਮੈਂਟ ਸਕੂਲ ਲੈਕਚਰਰ ਯੂਨੀਅਨ ਨੇ ਲਿਆ। ਪਹਿਲੋਂ ਪਤਵਾਲੀਏ ਦੇ ਰਾਹੀਂ ਬੰਦ ਲੱਗ ਕਰਾਇਆ, ਫਿਰ ਜੀਵਾਤਮਾ ਰਾਹੀਂ। ਅੱਜ ਤੱਕ ਅਸੀਂ ਉਹਨਾਂ ਨਿਯਮਾਂ ਨੂੰ ਲਾਗੂ ਨਹੀਂ ਹੋਣ ਦਿੱਤਾ। ਕਿਉਂ? ਕਿਉਂਕਿ ਸਾਡੇ ਜਿੰਨੇ ਸੀਨੀਅਰ ਅਧਿਆਪਕ ਸੀ, ਉਹ ਹੈਡਮਾਸਟਰ ਬਣਨੋਂ ਵਾਂਝੇ ਰਹਿ ਗਏ। ਜਿੰਨੇ ਲੈਕਚਰਰ ਸੀ, ਉਹ ਪ੍ਰਿੰਸੀਪਲ ਬਣਨੋਂ ਵਾਂਝੇ ਰਹਿ ਗਏ, ਕਿਉਂਕਿ ਜਿਹੜੇ ਨਿਯਮ ਸੀ ਉਹ 75 ਤੋਂ 50 ਕਰਤੇ। ਤੇ ਸਿੱਖਿਆ ਨੀਤੀ ਬਿਲਕੁਲ ਬਕਵਾਸ, ਸਿਰਫ ਨਾਂ ਸਕੂਲ ਆਫ ਐਮੀਨੈਂਸ, ਗੱਲ ਕੁਝ ਨਹੀਂ। ਅੱਜ ਨਕਲ ਦੇ ਨਾਂ ਤੇ ਇੰਨੀ ਦਹਿਸ਼ਤ ਫੈਲਾਈ ਜਾ ਰਹੀ ਹੈ ਕਿ ਸਾਡੇ ਗੁਰਦਾਸਪੁਰ ਦੇ ਇੱਕ ਸਾਥੀ ਅਸ਼ਵਨੀ ਨੂੰ ਅਤੇ ਬੀਬੀ ਕਿਰਨਦੀਪ ਕੌਰ ਨੂੰ ਧੱਕੇ ਦੇ ਨਾਲ ਇਹਨਾਂ ਦੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਇੱਕ ਅਧਿਕਾਰਨ ਨੇ ਸਵੇਰੇ ਪੇਪਰ ਸ਼ੁਰੂ ਹੋਣ ਤੋਂ ਪਹਿਲਾਂ ਆ ਕੇ, ਡਰਾ ਕੇ, ਧਮਕਾ ਕੇ, ਉਹਦੇ ਮੋਬਾਈਲ ਚੋਂ ਪਤਾ ਨਹੀਂ ਪਿੱਛੇ ਕਿਹੜੀ ਕੋਈ ਚੀਜ਼ ਵੇਖ ਕੇ ਉਹਨਾਂ ਦੋਵਾਂ ਨੂੰ ਸਸਪੈਂਡ ਕਰਨ ਦੇ ਆਰਡਰ ਦਿੱਤੇ। ਤੇ ਮੈਂ ਇੱਥੇ ਅਧਿਆਪਕ ਮੋਰਚੇ ਵਾਲਿਆਂ ਨੂੰ ਕਹਿਣਾ ਵਾਂ ਕਿ ਇਸ ਮੁੱਦੇ ਨੂੰ ਟੈਕਲ ਕੀਤਾ ਜਾਵੇ, ਇਸ ਮੁੱਦੇ ਨੂੰ ਕੀਤਾ ਜਾਵੇ ਤਾਂ ਕਿ ਅਧਿਆਪਕਾਂ ਦਾ ਮਾਣ ਸਨਮਾਨ ਬਹਾਲ ਹੋਵੇ। ਨਕਲ ਨੀਤੀ ਨਾਲ ਰੁਕਣੀ ਹੈ, ਨਕਲ ਇਸ ਤਰ੍ਹਾਂ ਸਸਪੈਂਡ ਕੀਤਿਆਂ ਨਹੀਂ ਰੁਕਣੀ। ਭੱਤੇ ਬਹਾਲ ਕਰਨੇ ਚਾਹੀਦੇ ਆ, ਡੀਏ ਦੇਣਾ ਚਾਹੀਦਾ ਵਾ। ਮੰਗਾਂ ਉਹੋ ਹੀ ਨੇ, ਮੰਗਣ ਵਾਲੇ ਸਾਰੇ ਹੀ ਅਸੀਂ ਉਹੋ ਹੀ ਆ। ਮੇਰੇ ਪਹਿਲੋਂ ਸਾਰੇ ਸਾਥੀਆਂ ਨੇ ਵੀ, ਮੈਂ ਗਵਰਨਮੈਂਟ ਸਕੂਲ ਲੈਕਚਰਰ ਯੂਨੀਅਨ ਵੱਲੋਂ ਇਹਨਾਂ ਨੂੰ ਦੱਸਦਾ ਕਿ ਦਿਨੋਂ ਦਿਨ ਸਾਡੇ ਵੱਧ ਤੋਂ ਵੱਧ ਲੈਕਚਰਰ ਸਾਥੀ ਇਹ ਸਾਂਝਾ ਫਰੰਟ ਨਾਲ ਜੁੜਨਗੇ ਅਤੇ ਇਹਨਾਂ ਦਾ ਸਾਥ ਦੇਣਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਬਹੁਤ ਧੰਨਵਾਦ ਹੈ ਅਮਨ ਸ਼ਰਮਾ ਜੀ ਦਾ। ਹੁਣ ਭੈਣ ਜੀ ਅਮਰਜੀਤ ਕੌਰ ਰਣ ਸਿੰਘ ਵਾਲਾ ਆਸ਼ਾ ਵਰਕਰਾਂ ਦੇ ਆਗੂ ਨੇ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਉਹ ਪੰਡਾਲ ਦੇ ਵਿੱਚ ਵੀ ਬੈਠਣ ਅਤੇ ਆਪਣੇ ਆਗੂਆਂ ਨੂੰ ਘੱਟੋ ਘੱਟ ਜ਼ਰੂਰ ਧਿਆਨ ਦੇ ਨਾਲ ਸੁਣਨ। ਭੈਣ ਜੀ ਅਮਰਜੀਤ ਕੌਰ ਰਣ ਸਿੰਘ ਵਾਲਾ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਨੀ ਹੈ ਸਾਥੀ ਅਤਿੰਦਰਪਾਲ ਘੱਗਾ ਜੀ, ਉਹ ਤਿਆਰ ਰਹਿਣ।
ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਅਤੇ ਸਾਂਝੇ ਮੋਰਚੇ ਦੇ ਸੱਦੇ ਤੇ ਅੱਜ ਮੋਹਾਲੀ ਦੇ ਵਿੱਚ ਜੋ ਬਜਟ ਸੈਸ਼ਨ ਚੱਲ ਰਿਹਾ, ਤਾਂ ਜਿਵੇਂ ਸਾਨੂੰ ਸਰਕਾਰਾਂ ਸਾਡੇ ਮਾਣ ਭੱਤੇ ਹੋਣ, ਸਾਡੇ ਮੁਲਾਜ਼ਮਾਂ ਦੀਆਂ ਮੰਗਾਂ।